ਜ਼ਿਲ੍ਹਾ ਕਪੂਰਥਲਾ ਦੀ ਗੱਲ ਕਰੀਏ, ਜਿੱਥੇ ਦਿਨ ਦਿਹਾੜੇ ਲੁੱਟ ਖੋਹ, ਗੈਂਗਵਾਰ, ਗੁੰਡਾਗਰਦੀ, ਚੋਰੀ, ਮੋਬਾਈਲ ਖੋਹਣ ਅਤੇ ਇੱਥੇ ਤੱਕ ਕਿ ਕਤਲ ਵਰਗੀਆਂ ਘਟਨਾਵਾਂ ਨੇ ਪੁਲਿਸ ਅਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਵਿਗਾੜ ਕੇ ਰੱਖ ਦਿੱਤਾ ਹੈ। ਪਰ ਕਈ ਸਵਾਲ ਖੜੇ ਹੋ ਗਏ ਨੇ ਕਿ ਕਪੂਰਥਲਾ ਪੁਲਿਸ ਦੇ ਆਮ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਦਾਅਵਿਆਂ ਦੀ ਪੋਲ ਖੁੱਲਣ ਜਾ ਰਹੀ ਹੈ। ਕਪੂਰਥਲਾ ਦੇ ਚਾਰਬੱਤੀ ਚੌਂਕ 'ਚ ਇੱਕ ਦੁਕਾਨਦਾਰ ਦੀ ਦੁਕਾਨ ਤੇ ਬੀਤੀ ਦੇਰ ਰਾਤ ਉਸਨੇ ਕੋਈ ਚੀਜ਼ ਖਰੀਦੀ। ਉਸ ਦੀ ਦੁਕਾਨ ਦਾ ਤਾਲਾ ਨਕਾਬਪੋਸ਼ ਚੋਰਾਂ ਨੇ ਚੋਰੀ ਕਰਨ ਦੀ ਨੀਅਤ ਨਾਲ ਤੋੜਿਆ ਸੀ। ਹੁਣ ਚੋਰਾਂ ਵੱਲੋਂ ਦੁਕਾਨ ਦਾ ਇੱਕ ਹੋਰ ਤਾਲਾ ਤੋੜਿਆ ਜਾ ਰਿਹਾ ਹੈ। ਕਿਸੇ ਦੇ ਆਉਣ ਦੀ ਆਵਾਜ਼ ਸੁਣ ਕੇ ਚੋਰ ਦੁਕਾਨ ਦਾ ਦੂਜਾ ਤਾਲਾ ਤੋੜ ਕੇ ਫਰਾਰ ਹੋ ਗਏ। ਮੌਕੇ ਤੇ ਨਕਾਬਪੋਸ਼ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਰਿਕਾਰਡ ਹੋ ਰਹੀ ਸੀ। ਜਦੋਂ ਸਵੇਰੇ ਦੁਕਾਨਦਾਰ ਆਪਣੀ ਦੁਕਾਨ ਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉਸ ਦੀ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਸੀ। ਜਦੋਂ ਉਸਨੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਤੇ ਨਜ਼ਰ ਮਾਰੀ ਤਾਂ ਦੋ ਨਕਾਬਪੋਸ਼ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਵੀਡੀਓ ਰਿਕਾਰਡ ਕੀਤੀ ਗਈ ਸੀ। ਜਦੋਂ ਪੀੜਤ ਵਿਅਕਤੀ ਆਪਣੀ ਦੁਕਾਨ ਤੇ ਹੋਈ ਚੋਰੀ ਦੀ ਘਟਨਾ ਸੰਬੰਧੀ ਸ਼ਿਕਾਇਤ ਕਰਨ ਲਈ ਥਾਣਾ ਸਿਟੀ ਨੰਬਰ 2 ਕਪੂਰਥਲਾ ਪੁੱਜਿਆ ਤਾਂ ਪੁਲਿਸ ਨੇ ਸ਼ਿਕਾਇਤ ਵੀ ਦਰਜ ਨਹੀਂ ਕੀਤੀ, ਸਗੋਂ ਉਲਟਾ ਦੁਕਾਨ ਮਾਲਕ ਨੂੰ ਪੁੱਛਿਆ ਕਿ ਕੀ ਉਸ ਦੀ ਦੁਕਾਨ ਤੇ ਕੋਈ ਚੋਰੀ ਹੋਈ ਹੈ। ਚੋਰ ਹੁੰਦੇ ਹੀ ਰਿਪੋਰਟ ਦਰਜ ਕਰ ਲਈ ਜਾਂਦੀ ਸੀ। ਇਸ ਲਈ ਪੁਲਿਸ ਅਧਿਕਾਰੀ ਦੁਕਾਨਦਾਰ ਨੂੰ ਕਹਿ ਰਹੇ ਸਨ ਕਿ ਰਾਤ ਨੂੰ ਆਪਣੀ ਦੁਕਾਨ ਤੇ ਪਹਿਰਾ ਦੇਣ ਲਈ ਗਾਰਡ ਲਗਾਇਆ ਜਾਵੇ। ਕਪੂਰਥਲਾ ਥਾਣਾ ਸਿਟੀ 2 ਦੇ ਪੁਲਿਸ ਅਧਿਕਾਰੀ ਨੇ ਪੀੜਤ ਦੁਕਾਨਦਾਰ ਨੂੰ ਕਿਹਾ ਕਿ ਉਹ ਚੋਰੀ ਨੂੰ ਅੰਜਾਮ ਦੇਣ ਵਾਲੇ ਚੋਰਾਂ ਖਿਲਾਫ ਸ਼ਿਕਾਇਤ ਦਰਜ ਨਾ ਕਰਨ। ਉਲਟਾ ਉਹਨਾਂ ਪੀੜਤ ਦੁਕਾਨਦਾਰ ਨੂੰ ਕਿਹਾ ਕਿ ਅਜੇ ਤੱਕ ਚੋਰੀ ਨਹੀਂ ਹੋਈ, ਆਪਣੀਆਂ ਦੁਕਾਨਾਂ ਦੀ ਰਾਖੀ ਲਈ ਚੌਕੀਦਾਰ ਰੱਖ ਲਓ। ਮੀਡੀਆ ਰਾਹੀਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚਣ ਅਤੇ ਵੇਖਣ ਲਈ ਕਪੂਰਥਲਾ ਪੁਲਿਸ ਨੇ ਮੀਡੀਆ ਕੈਮਰਿਆਂ ਦੇ ਸਾਹਮਣੇ ਆ ਕੇ ਆਪਣੀ ਤਸਵੀਰ ਦਿਖਾਈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਵੰਤ ਸਿੰਘ ਭਸੀਨ ਹੈਗਾ ਜੀ।
ਹਾਂਜੀ।
ਮੇਰੀ ਸ਼ਾਪ ਦਾ ਨਾਮ ਹੈਗਾ ਭਸੀਨ ਨੂੰ ਆਟੋ ਸਪੇਅਰ, ਚਾਰਬੱਤੀ ਚੌਂਕ ਦੇ ਵਿੱਚ ਹੈਗੀ ਹੈ।
ਹਾਂਜੀ, ਕੀ ਗੱਲ ਕੀ ਹੋਈ ਸੀ ਰਾਤ ਜਿਹੜੀ ਕਿ ਤੁਹਾਡੀ ਦੁਕਾਨ ਤੇ ਜਿਹੜੀ?
ਜੀ, ਸਵੇਰੇ ਆਏ ਆ ਜੀ ਤੇ ਇੱਕ ਜਿੰਦਾ ਟੁੱਟਾ ਪਿਆ ਸੀ, ਇੱਕ ਲੱਗਾ ਹੋਇਆ ਸੀਗਾ ਤੇ ਨਾਲ ਦੇ ਗੁਆਂਢੀਆਂ ਦੇ ਸੀਸੀਟੀਵੀ ਕੈਮਰੇ 'ਚ ਚੈੱਕ ਕੀਤਾ ਤੇ ਉਹਦੇ ਵਿੱਚ ਆਇਆ 2:30-3 ਵਜੇ ਦੇ ਵਿੱਚ ਵਿੱਚ ਵਾਰਦਾਤ ਹੋਈ ਹੈ। ਦੋ ਬੰਦੇ ਆਏ ਸੀ ਮੂੰਹ ਤੇ ਪਰਨਾ ਬੰਨ੍ਹ ਕੇ ਤੇ ਉਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਟੁੱਟਾ, ਇੱਕ ਨਹੀਂ ਟੁੱਟਾ ਉਹਨਾਂ ਕੋਲ।
ਤੇ ਉਸ ਤੋਂ ਬਾਅਦ ਤੁਸੀਂ ਇਸ ਸੰਬੰਧੀ ਕੋਈ ਪੁਲਿਸ ਨੂੰ ਰਿਪੋਰਟ ਦਰਜ?
ਹਾਂ, ਦਿੱਤੀ ਹੈ ਜੀ, ਰਿਪੋਰਟ ਦਿੱਤੀ ਹੈ ਜੀ ਉਹਨਾਂ ਨੂੰ। ਉਹ ਕਹਿੰਦੇ ਚੋਰੀ ਹੋਈ ਤਾਂ ਨਹੀਂ ਹੈਗੀ, ਜੇ ਹੋਈ ਹੁੰਦੀ ਤਾਂ ਅਸੀਂ ਲਿਖ ਲੈਂਦੇ, ਫਿਲਹਾਲ ਤੁਸੀਂ ਆਪਣਾ ਉਹ ਰੱਖ ਲਓ, ਚੌਕੀਦਾਰ ਰੱਖ ਲਓ।
ਕਿੱਦਾਂ ਦੇਖਦੇ ਕਿ ਜੋ ਸ਼ਹਿਰ ਦੇ ਵਿੱਚ ਆਏ ਦਿਨ ਇੱਦਾਂ ਦੀ ਵਾਰਦਾਤਾਂ ਲੁੱਟ ਚੋਰੀ ਦੇ ਵਾਧੇ ਜਾਰੀ ਹੈ, ਦੁਕਾਨ ਕਿੰਨੀ ਕੁ ਸੁਰੱਖਿਆ ਮਹਿਸੂਸ ਕਰਦੇ ਤੁਸੀਂ?
ਅਸੀਂ ਕੋਈ ਸੁਰੱਖਿਆ ਨਹੀਂ ਹੈਗੀ ਜੀ, ਪੁਲਿਸ ਵਾਲੇ ਸਾਥ ਜਵਾਬ ਦਿੰਦੇ ਆ, ਕੁਛ ਨਹੀਂ ਕਰਦੇ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਤੇ ਸਾਡਾ 2 ਨੰਬਰ।
ਤਾਂ ਹੁਣ ਕੋਈ ਪ੍ਰਸ਼ਾਸਨ ਤੋਂ ਮੰਗ ਕਰਦੇ?
ਹਾਂ, ਅਸੀਂ ਇਹੀ ਮੰਗ ਕਰਦੇ ਹਾਂ ਕਿ ਕੋਈ ਨਾ ਕੋਈ ਇੱਥੇ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਕੋਈ ਗਸ਼ਤ ਵਧਾਈ ਜਾਵੇ। ਰਾਤ ਨੂੰ 2, 2:30, 3 ਵਜੇ ਦੇ ਵਿੱਚ ਚੋਰੀ ਹੋਈ ਹੈ, ਉਦੋਂ ਕੋਈ ਇਹਨਾਂ ਦੀ ਗਸ਼ਤ ਹੈ ਨਹੀਂ।
ਚੌਂਕ ਦੇ ਵਿੱਚ ਤੁਹਾਡੀ ਦੁਕਾਨ ਵਾ?
ਹਾਂਜੀ।
ਜਦੋਂ ਚੌਂਕਾਂ ਦੇ ਵਿੱਚ ਹੀ ਮਤਲਬ ਕਿ ਕਹਿ ਲਓ ਕਿ ਜਿਹੜੀ ਵਾਰਦਾਤਾਂ ਹੋਣ ਤਾਂ ਸ਼ਹਿਰ ਦੀ ਸੁਰੱਖਿਆ ਪ੍ਰਬੰਧਾਂ ਨੂੰ ਕਿੱਦਾਂ ਦੇਖਦੇ ਤੁਸੀਂ?
ਹਾਂਜੀ। ਹਾਂਜੀ, ਸੁਰੱਖਿਆ ਪ੍ਰਬੰਧ ਬਹੁਤ ਮਾੜੇ ਆ ਜੀ। ਨਾਲ ਗੁਆਂਢੀਆਂ ਦੇ ਵੀ ਰਾਤ ਨੂੰ ਹੀ ਹੋਈ ਚੋਰੀ, ਵਿੱਕੀ ਮੈਡੀਕਲ, ਉਹਨਾਂ ਦੇ ਵੀ ਜੰਦੇ ਤੋੜੇ ਗਏ, ਉਹਨਾਂ ਦੇ ਕੈਸ਼ ਲੈ ਕੇ ਕੱਢ ਗਏ। ਥੋੜ੍ਹੇ ਦਿਨ ਹੀ ਹੋਏ ਹਲੇ।
ਤਾਂ ਹੁਣ ਤੁਸੀਂ ਕੋਈ ਹੁਣ ਆਪਣੀ ਦੁਕਾਨ ਦੀ ਸੁਰੱਖਿਆ ਲਈ ਕੁਛ ਹੋਰ ਕੋਈ ਕਦਮ ਚੁੱਕੋਗੇ?
ਹਾਂਜੀ, ਅਸੀਂ ਫਿਲਹਾਲ ਤਾਂ ਇਹਦਾ ਸੈਂਟਰ ਲਾਕ ਲਵਾਉਂਦੇ ਪਏ ਹਾਂ ਜੀ। ਪਹਿਲਾਂ ਇਹ ਟੁੱਟ ਗਿਆ ਸੀ, ਖਰਾਬ ਸੀਗਾ, ਜੰਦੇ ਨਵੇਂ ਲਿਆ ਕੇ ਲਾਏ ਆ। ਫਿਲਹਾਲ ਹਾਲੇ ਤਾਂ ਇਹੀ ਕੀਤਾ ਵਾ।
ਤਾਂ ਹੁਣ ਪੁਲਿਸ ਤੋਂ ਕੀ ਆਸ ਕਰਦੇ?
ਪੁਲਿਸ ਤੋਂ ਫਿਲਹਾਲ ਤਾਂ ਸਾਨੂੰ ਕੋਈ ਉਮੀਦ ਨਹੀਂ ਹੈਗੀ ਜੀ ਪੁਲਿਸ ਤੋਂ। ਉਹਨਾਂ ਨੇ ਤਾਂ ਕਿਹਾ ਜੀ ਚੌਂਕੀਦਾਰ ਰੱਖ ਲਓ, ਹੋਰ ਕੋਈ ਹੱਲ ਨਹੀਂ। ਉਹ ਕਹਿੰਦੇ ਚੋਰੀ ਹੋਈ ਤਾਂ ਨਹੀਂ ਹੈਗੀ, ਜੇ ਹੋਈ ਹੁੰਦੀ ਤਾਂ ਕੋਈ ਅਸੀਂ ਕਰਦੇ।
ਕਹਿਣ ਦਾ ਮਤਲਬ ਕਿ ਤੁਹਾਡੀ ਕੰਪਲੇਂਟ ਵੀ ਦਰਜ ਨਹੀਂ ਹੋਈ?
ਨਹੀਂ ਹੋਈ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।